ਉਹ ਤਿਉਹਾਰ ਦੇ ਤਹਿਤ ਅਸੀਂ ਕਹਿੰਦੇ ਆ ਵੀ ਸਾਰੇ ਵੋਟਰ ਨੇ ਜਿਹੜੇ ਉਹ ਵੋਟ ਪਾਉਣ ਆਪਣਾ ਜ਼ਰੂਰ ਜਾਇਓ, ਤਾਂ ਕਿ ਪੰਜਾਬ ਦੇ ਵਿੱਚ ਆ ਜਿਹੜੀ ਇਹ ਵੱਧ ਤੋਂ ਵੱਧ ਪਰਸੈਂਟੇਜ ਵੋਟ ਦੇ ਨਾਲ ਆਪਾਂ ਇੱਕ ਨਵੀਂ ਤੇ ਸੁਚੱਜੀ ਸਰਕਾਰ ਚੁਣ ਸਕੀਏ। ਇਲੈਕਸ਼ਨ ਕਮਿਸ਼ਨ ਵੱਲੋਂ ਸਟਿੱਕਰ ਜਾਰੀ ਕੀਤਾ ਚੋਣਾਂ ਦਾ ਪੁਰਬ। ਚੋਣਾਂ ਦੇ ਪੁਰਬ ਦੇ ਤਹਿਤ ਸਟਿੱਕਰ ਅਸੀਂ ਜਿੰਨੀਆਂ ਵੀ ਸਾਡੀਆਂ ਗੈਸ ਏਜੰਸੀਆਂ ਨੇ ਸਰਹੰਦ ਬਲਾਕ ਦੇ ਵਿੱਚ, ਉਹਨਾਂ ਸਾਰਿਆਂ ਨੂੰ ਅਸੀਂ ਇਹ ਸਟਿੱਕਰ ਦੇ ਰਹੇ ਹਾਂ। ਸਟਿੱਕਰ ਅਸੀਂ ਗੈਸ ਸਿਲੰਡਰ ਤੇ ਚਿਪਕਾ ਕੇ ਦੇ ਰਹੇ ਹਾਂ। ਇਹਦੇ ਵਿੱਚ ਲਿਖਿਆ ਹੋਇਆ, ਯਾਦ ਰੱਖਿਓ 1 ਜੂਨ ਵੋਟ ਪਾਉਣਾ ਹੈ ਜ਼ਰੂਰ ਸਾਥੀਓ। ਭਾਵ ਕਿ ਇਹ ਵੀ 1 ਜੂਨ ਜਿਹੜਾ ਇੱਕ ਵੋਟਾਂ ਦਾ ਸਮਝ ਲਓ ਵੀ ਤਿਉਹਾਰ ਆ ਰਿਹਾ, ਉਹ ਤਿਉਹਾਰ ਦੇ ਤਹਿਤ ਅਸੀਂ ਕਹਿੰਦੇ ਹਾਂ ਵੀ ਸਾਰੇ ਵੋਟਰ ਨੇ ਜਿਹੜੇ ਉਹ ਵੋਟ ਪਾਉਣ ਆਪਣਾ ਜ਼ਰੂਰ ਜਾਇਓ, ਤਾਂ ਕਿ ਪੰਜਾਬ ਦੇ ਵਿੱਚ ਆ ਜਿਹੜੀ ਇਹ ਵੱਧ ਤੋਂ ਵੱਧ ਪਰਸੈਂਟੇਜ ਵੋਟ ਦੇ ਨਾਲ ਆਪਾਂ ਇੱਕ ਨਵੀਂ ਤੇ ਸੁਚੱਜੀ ਸਰਕਾਰ ਚੁਣ ਸਕੀਏ। ਪ੍ਰਸ਼ਾਸਨ ਪੂਰੀਆਂ ਤਿਆਰੀਆਂ ਦੇ ਵਿੱਚ ਲੱਗਿਆ ਹੋਇਆ। ਚੋਣਾਂ ਦੇ ਇਸ ਪੁਰਬ ਦੇ ਵਿੱਚ ਸਾਡੀਆਂ ਥਾਂ ਥਾਂ ਤੇ ਡਿਊਟੀਆਂ ਲੱਗੀਆਂ ਹੋਈਆਂ ਨੇ, ਲੋਕਾਂ ਨੂੰ ਜਾਗਰਤ ਕਰ ਰਹੇ ਹਾਂ, ਰੋਜ਼ ਮੀਟਿੰਗਾਂ ਹੋ ਰਹੀਆਂ ਨੇ ਤੇ ਅਸੀਂ ਵੋਟਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਵੀ ਆਪਣੇ ਸਾਰੇ ਕੰਮ ਨਿਬੇੜ ਕੇ ਜਾਂ ਸਵੇਰੇ ਸਾਝਰੇ ਸਭ ਤੋਂ ਪਹਿਲਾਂ ਇਹ ਕੰਮ ਕਰਨ ਤੇ ਬਾਕੀ ਕੰਮ ਆਪਣੇ ਸੈਕਿੰਡ ਟਾਈਮ ਤੇ ਪਹਿਲਾਂ ਇਸ ਨੂੰ ਪਹਿਲ ਦਿੱਤੀ ਜਾਵੇ। ਉਹ ਤਿਉਹਾਰ ਦੇ ਤਹਿਤ ਅਸੀਂ ਕਹਿੰਦੇ ਹਾਂ ਵੀ ਸਾਰੇ ਵੋਟਰ ਨੇ ਜਿਹੜੇ ਉਹ ਵੋਟ ਪਾਉਣ ਆਪਣਾ ਜ਼ਰੂਰ ਜਾਇਓ, ਤਾਂ ਕਿ ਪੰਜਾਬ ਦੇ ਵਿੱਚ ਆ ਜਿਹੜੀ ਇਹ ਵੱਧ ਤੋਂ ਵੱਧ ਪਰਸੈਂਟੇਜ ਵੋਟ ਦੇ ਨਾਲ ਆਪਾਂ ਇੱਕ ਨਵੀਂ ਤੇ ਸੁਚੱਜੀ ਸਰਕਾਰ ਚੁਣ ਸਕੀਏ। ਇਲੈਕਸ਼ਨ ਕਮਿਸ਼ਨ ਵੱਲੋਂ ਸਟਿੱਕਰ ਜਾਰੀ ਕੀਤਾ ਚੋਣਾਂ ਦਾ ਪੁਰਬ। ਚੋਣਾਂ ਦੇ ਪੁਰਬ ਦੇ ਤਹਿਤ ਸਟਿੱਕਰ ਅਸੀਂ ਜਿੰਨੀਆਂ ਵੀ ਸਾਡੀਆਂ ਗੈਸ ਏਜੰਸੀਆਂ ਨੇ ਸਰਹੰਦ ਬਲਾਕ ਦੇ ਵਿੱਚ, ਉਹਨਾਂ ਸਾਰਿਆਂ ਨੂੰ ਅਸੀਂ ਇਹ ਸਟਿੱਕਰ ਦੇ ਰਹੇ ਹਾਂ। ਸਟਿੱਕਰ ਅਸੀਂ ਗੈਸ ਸਿਲੰਡਰ ਤੇ ਚਿਪਕਾ ਕੇ ਦੇ ਰਹੇ ਹਾਂ। ਇਹਦੇ ਵਿੱਚ ਲਿਖਿਆ ਹੋਇਆ, ਯਾਦ ਰੱਖਿਓ 1 ਜੂਨ ਵੋਟ ਪਾਉਣਾ ਹੈ ਜ਼ਰੂਰ ਸਾਥੀਓ। ਭਾਵ ਕਿ ਇਹ ਵੀ 1 ਜੂਨ ਜਿਹੜਾ ਇੱਕ ਵੋਟਾਂ ਦਾ ਸਮਝ ਲਓ ਵੀ ਤਿਉਹਾਰ ਆ ਰਿਹਾ, ਉਹ ਤਿਉਹਾਰ ਦੇ ਤਹਿਤ ਅਸੀਂ ਕਹਿੰਦੇ ਹਾਂ ਵੀ ਸਾਰੇ ਵੋਟਰ ਨੇ ਜਿਹੜੇ ਉਹ ਵੋਟ ਪਾਉਣ ਆਪਣਾ ਜ਼ਰੂਰ ਜਾਇਓ, ਤਾਂ ਕਿ ਪੰਜਾਬ ਦੇ ਵਿੱਚ ਆ ਜਿਹੜੀ ਇਹ ਵੱਧ ਤੋਂ ਵੱਧ ਪਰਸੈਂਟੇਜ ਵੋਟ ਦੇ ਨਾਲ ਆਪਾਂ ਇੱਕ ਨਵੀਂ ਤੇ ਸੁਚੱਜੀ ਸਰਕਾਰ ਚੁਣ ਸਕੀਏ। ਪ੍ਰਸ਼ਾਸਨ ਪੂਰੀਆਂ ਤਿਆਰੀਆਂ ਦੇ ਵਿੱਚ ਲੱਗਿਆ ਹੋਇਆ। ਚੋਣਾਂ ਦੇ ਇਸ ਪੁਰਬ ਦੇ ਵਿੱਚ ਸਾਡੀਆਂ ਥਾਂ ਥਾਂ ਤੇ ਡਿਊਟੀਆਂ ਲੱਗੀਆਂ ਹੋਈਆਂ ਨੇ, ਲੋਕਾਂ ਨੂੰ ਜਾਗਰਤ ਕਰ ਰਹੇ ਹਾਂ, ਰੋਜ਼ ਮੀਟਿੰਗਾਂ ਹੋ ਰਹੀਆਂ ਨੇ ਤੇ ਅਸੀਂ ਵੋਟਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਵੀ ਆਪਣੇ ਸਾਰੇ ਕੰਮ ਨਿਬੇੜ ਕੇ ਜਾਂ ਸਵੇਰੇ ਸਾਝਰੇ ਸਭ ਤੋਂ ਪਹਿਲਾਂ ਇਹ ਕੰਮ ਕਰਨ ਤੇ ਬਾਕੀ ਕੰਮ ਆਪਣੇ ਸੈਕਿੰਡ ਟਾਈਮ ਤੇ ਪਹਿਲਾਂ ਇਸ ਨੂੰ ਪਹਿਲ ਦਿੱਤੀ ਜਾਵੇ।
ਉਹ ਤਿਉਹਾਰ ਦੇ ਤਹਿਤ ਅਸੀਂ ਕਹਿੰਦੇ ਆ ਵੀ ਸਾਰੇ ਵੋਟਰ ਨੇ ਜਿਹੜੇ ਉਹ ਵੋਟ ਪਾਉਣ ਆਪਣਾ ਜ਼ਰੂਰ ਜਾਇਓ, ਤਾਂ ਕਿ ਪੰਜਾਬ ਦੇ ਵਿੱਚ ਆ ਜਿਹੜੀ ਇਹ ਵੱਧ ਤੋਂ ਵੱਧ ਪਰਸੈਂਟੇਜ ਵੋਟ ਦੇ ਨਾਲ ਆਪਾਂ ਇੱਕ ਨਵੀਂ ਤੇ ਸੁਚੱਜੀ ਸਰਕਾਰ ਚੁਣ ਸਕੀਏ। ਇਲੈਕਸ਼ਨ ਕਮਿਸ਼ਨ ਵੱਲੋਂ ਸਟਿੱਕਰ ਜਾਰੀ ਕੀਤਾ ਚੋਣਾਂ ਦਾ ਪੁਰਬ। ਚੋਣਾਂ ਦੇ ਪੁਰਬ ਦੇ ਤਹਿਤ ਸਟਿੱਕਰ ਅਸੀਂ ਜਿੰਨੀਆਂ ਵੀ ਸਾਡੀਆਂ ਗੈਸ ਏਜੰਸੀਆਂ ਨੇ ਸਰਹੰਦ ਬਲਾਕ ਦੇ ਵਿੱਚ, ਉਹਨਾਂ ਸਾਰਿਆਂ ਨੂੰ ਅਸੀਂ ਇਹ ਸਟਿੱਕਰ ਦੇ ਰਹੇ ਹਾਂ। ਸਟਿੱਕਰ ਅਸੀਂ ਗੈਸ ਸਿਲੰਡਰ ਤੇ ਚਿਪਕਾ ਕੇ ਦੇ ਰਹੇ ਹਾਂ। ਇਹਦੇ ਵਿੱਚ ਲਿਖਿਆ ਹੋਇਆ, ਯਾਦ ਰੱਖਿਓ, 1 ਜੂਨ ਵੋਟ ਪਾਉਣਾ ਹੈ ਜ਼ਰੂਰ ਸਾਥੀਓ। ਭਾਵ ਕਿ ਇਹ ਵੀ 1 ਜੂਨ ਜਿਹੜਾ ਇੱਕ ਵੋਟਾਂ ਦਾ ਸਮਝ ਲਓ ਵੀ ਤਿਉਹਾਰ ਆ ਰਿਹਾ, ਉਹ ਤਿਉਹਾਰ ਦੇ ਤਹਿਤ ਅਸੀਂ ਕਹਿੰਦੇ ਹਾਂ ਵੀ ਸਾਰੇ ਵੋਟਰ ਨੇ ਜਿਹੜੇ ਉਹ ਵੋਟ ਪਾਉਣ ਆਪਣਾ ਜ਼ਰੂਰ ਜਾਇਓ, ਤਾਂ ਕਿ ਪੰਜਾਬ ਦੇ ਵਿੱਚ ਆ ਜਿਹੜੀ ਇਹ ਵੱਧ ਤੋਂ ਵੱਧ ਪਰਸੈਂਟੇਜ ਵੋਟ ਦੇ ਨਾਲ ਆਪਾਂ ਇੱਕ ਨਵੀਂ ਤੇ ਸੁਚੱਜੀ ਸਰਕਾਰ ਚੁਣ ਸਕੀਏ। ਪ੍ਰਸ਼ਾਸਨ ਪੂਰੀਆਂ ਤਿਆਰੀਆਂ ਦੇ ਵਿੱਚ ਲੱਗਿਆ ਹੋਇਆ। ਚੋਣਾਂ ਦੇ ਇਸ ਪੁਰਬ ਦੇ ਵਿੱਚ ਸਾਡੀਆਂ ਥਾਂ ਥਾਂ ਤੇ ਡਿਊਟੀਆਂ ਲੱਗੀਆਂ ਹੋਈਆਂ ਨੇ, ਲੋਕਾਂ ਨੂੰ ਜਾਗਰਤ ਕਰ ਰਹੇ ਹਾਂ, ਰੋਜ਼ ਮੀਟਿੰਗਾਂ ਹੋ ਰਹੀਆਂ ਨੇ ਤੇ ਅਸੀਂ ਵੋਟਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਵੀ ਆਪਣੇ ਸਾਰੇ ਕੰਮ ਨਿਬੇੜ ਕੇ ਜਾਂ ਸਵੇਰੇ ਸਾਝਰੇ ਸਭ ਤੋਂ ਪਹਿਲਾਂ ਇਹ ਕੰਮ ਕਰਨ ਤੇ ਬਾਕੀ ਕੰਮ ਆਪਣੇ ਸੈਕਿੰਡ ਟਾਈਮ ਤੇ ਪਹਿਲਾਂ ਇਸ ਨੂੰ ਪਹਿਲ ਦਿੱਤੀ ਜਾਵੇ।